ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਤੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏਂਗੇ ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਲੈ ਕੇ ਆਏਂਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਤੁਸੀਂ ਸਕਰੀਨਸ਼ਾਟ ਲੈਣਾ ਹੈਗਾ ਤੇ WhatsApp ਤੇ ਮੈਸੇਜ ਕਰਨਾ ਹੈਗਾ। WhatsApp ਦਾ ਨੰਬਰ ਆਪਣਾ ਨੀਚੇ ਮੈਂਸ਼ਨ ਕੀਤਾ ਹੁੰਦਾ, ਪਚਾਸੀ ਸਤਵੰਜਾ ਨੱਬੇ ਪੰਜ ਜ਼ੀਰੋ ਜ਼ੀਰੋ ਨੌ। ਚਲੋ ਜੀ, ਆਪਾਂ ਸੂਟ ਦਿਖਾਉਣੇ ਤੁਹਾਨੂੰ ਸ਼ੁਰੂ ਕਰ ਦਿਆਂਗੇ। ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਤੁਸੀਂ ਸਿਲਾਈ ਕਰਵਾਉਣਾ, ਸਿਲਾਈ ਕਰਵਾ ਸਕਦੇ ਹੋ, ਬਿਨਾਂ ਸਿਲਾਈ ਤੋਂ ਮੰਗਵਾਉਣਾ ਹੈਗਾ, ਬਿਨਾਂ ਸਿਲਾਈ ਤੋਂ ਮੰਗਵਾ ਸਕਦੇ ਹੋਗੇ। ਪਹਿਲਾ ਸੂਟ ਹੈਗਾ ਬੇਬੀ ਪਿੰਕ ਕਲਰ ਤੇ, ਪਿਓਰ ਕਾਟਨ ਦਾ ਸੂਟ ਹੈਗਾ, ਵਿਦਆਊਟ ਲਾਈਨਿੰਗ ਸਟਿਚ ਹੋਊਗਾ, ਲਾਈਨਿੰਗ ਦੀ ਇਹਨੂੰ ਕੋਈ ਵੀ ਲੋੜ ਨਹੀਂ ਹੈਗੀ। ਤੁਸੀਂ ਦੇਖ ਸਕਦੇ ਹੋ ਆਲ ਓਵਰ ਸੂਟ ਹੈਗਾ, ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ ਵੀ ਕਾਫੀ ਜ਼ਿਆਦਾ ਸੋਹਣੀ ਹੈਗੀ। ਜੇ ਤੁਸੀਂ ਸਿਲਾਈ ਕਰਵਾ ਕੇ ਮੰਗਵਾਉਣਾ, ਸਿਲਾਈ ਕਰਵਾ ਕੇ ਮੰਗਵਾ ਸਕਦੇ ਹੋਗੇ, ਠੀਕ ਹੈ ਜੀ। ਤੇ ਇਹਦੇ ਨਾਲ ਹੈਗਾਗਾ ਪਿਓਰ ਮਸਲੀਨ ਦਾ ਦੁਪੱਟਾ, ਬਿਲਕੁਲ ਲਾਈਟ weight ਹੈਗਾ, ਕੋਈ ਹੈਵੀ ਨਹੀਂ ਹੈਗਾ। ਮਸਲੀਨ ਸਿਲਕ ਵਰਗਾ ਦੁਪੱਟਾ ਹੈਗਾ, ਇੰਨਾ ਕਿ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ ਦੁਪੱਟੇ ਦੀ। ਸੂਟ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਦੇਖੋ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਇਹਦਾ ਪ੍ਰਾਈਸ ਰਹੇਗਾ ਦੋ ਹਜ਼ਾਰ। ਜਿਹੜੀਆਂ ਭੈ ਜਿਹੜੀ ਵੀ ਭੈਣ ਨੇ ਸੂਟ ਲੈਣਾ ਗਾ, ਇਹ ਸਿੰਗਲ ਸਿੰਗਲ ਸੂਟ ਨੇਗੇ, ਤੁਸੀਂ ਆਪਣਾ ਸੂਟ ਰਖਵਾ ਸਕਦੇ ਹੋਗੇ ਤੇ ਦੁਪੱਟਿਆਂ ਨਾਲ ਸੂਟ ਨੇਗੇ, ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਠੀਕ ਹੈ। ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਇਹਦੇ ਵਿੱਚ ਹੀ ਹੈਗਾ ਗਾ ਸੈਕਿੰਡ ਕਲਰ। ਇਹਦੇ ਨਾਲ ਦੇ ਆਪਾਂ ਕਾਫੀ ਸੂਟ ਮੰਗਵਾਏ ਸੀਗੇ, ਆਪਣੇ ਸੋਲਡ ਹੋ ਚੁੱਕੇ ਨੇਗੇ। ਕਾਫੀ ਭੈਣਾਂ ਦੀ ਡਿਮਾਂਡ ਸੀਗੀ ਵੀ ਅਸੀਂ ਸਾਨੂੰ ਆਲ ਓਵਰ ਸੂਟ ਚਾਹੀਦਾ ਹੈਗਾ, ਕਿਉਂਕਿ ਦੋ ਹਜ਼ਾਰ ਪ੍ਰਾਈਸ ਬਿਲਕੁਲ ਜਾਇਜ਼ ਹੈ ਜੀ, ਕਿਉਂਕਿ ਦੁਪੱਟਾ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ ਇਹਦੇ ਨਾਲ। ਦੇਖੋ ਇਹ ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਜਿਹੜੀਆਂ ਭੈਣਾਂ ਨਵੀਆਂ ਜੁੜੀਆਂ ਨੇਗੀਆਂ, ਤੁਸੀਂ ਦੇਖ ਸਕਦੇ ਹੋਗੇ, ਆਪਾਂ ਨੂੰ ਆਰਡਰ ਕਰ ਸਕਦੇ ਹੋ ਬੇਫਿਕਰ ਹੋ ਕੇ। ਜਿਹੜੀ ਤੁਹਾਡੀ ਪੇਮੈਂਟ ਆਪਣੇ ਕੋਲੇ ਸੇਫ ਹੈਗੀ। ਜੇ ਸਾਡੇ ਕੋਲ ਕੋਈ ਵੀ ਚੀਜ਼ ਨਹੀਂ ਹੋਊਗੀ ਤਾਂ ਆਪਾਂ ਤੁਹਾਨੂੰ ਮਤਲਬ ਪੇਮੈਂਟ ਵਾਪਸ ਕਰ ਦਾਂਗੇ ਜਾਂ ਤੁਹਾਨੂੰ ਕਹਿ ਦਾਂਗੇ ਵੀ ਹਾਂ ਇਹ ਸੂਟ ਆ ਜਾਊਗਾ, ਅਵੇਲੇਬਲ ਹੋ ਜਾਊਗਾ, ਪਰ ਉਹਨੂੰ ਕੁਛ ਕੁ ਟਾਈਮ ਲੱਗਦਾ ਹੁੰਦਾ, ਤੁਸੀਂ ਵੇਟ ਕਰਿਆ ਕਰੋ। ਇਹਦੇ ਨਾਲ ਵੀ ਹੈਗਾ ਜੀ ਜਿਹੜਾ ਦੁਪੱਟਾ ਮਸਲੀਨ ਦਾ ਹੈਗਾ, ਦੇਖੋ ਤੁਸੀਂ ਦੇਖ ਸਕਦੇ ਹੋ। ਜਿਹੜੀਆਂ ਭੈਣਾਂ ਡਾਰਕ ਕਲਰ ਪਾਉਂਦੀਆਂ ਨੇਗੀਆਂ ਤਾਂ ਤੁਸੀਂ ਲੈ ਸਕਦੇ ਹੋਗੇ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋਗੇ, ਕਿੰਨਾ ਜ਼ਿਆਦਾ ਸੋਹਣਾ ਦੁਪੱਟਾ ਹੈ। ਢਾਈ ਮੀਟਰ ਦਾ ਦੁਪੱਟਾ ਹੈ, ਖੁੱਲ੍ਹਾ ਡੁੱਲਾ ਜੀ ਪੂਰਾ, ਠੀਕ ਹੈ ਜੀ। ਆਪਾਂ ਢਾਈ ਮੀਟਰ ਤੋਂ ਘੱਟ ਕੋਈ ਵੀ ਦੁਪੱਟਾ ਨਹੀਂ ਲੈ ਕੇ ਆਉਂਦੇ, ਚਾਹੇ ਉਹ ਹਜ਼ਾਰ ਰੁਪਏ ਵਾਲਾ ਸੂਟ ਕਿਉਂ ਨਾ ਹੋਵੇ। ਇਹਦਾ ਵੀ ਪ੍ਰਾਈਸ ਰਹੇਗਾ ਜੀ ਦੋ ਹਜ਼ਾਰ। ਤੇ ਆਪਾਂ ਨਾ ਬਰਬਰੀ ਦੇ ਸੂਟ ਲੈ ਕੇ ਆਏ ਸੀਗੇ। ਜਿਹੜੀਆਂ ਭੈਣਾਂ ਨਵੀਆਂ ਜੁੜੀਆਂ ਨੇ, ਆਪਣੇ ਕੋਲੇ ਦੋ ਸੂਟ ਅਵੇਲੇਬਲ ਰਹਿ ਗਏ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ, ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਕਰ ਸਕਦੇ ਹੋਗੇ। ਦੇਖੋ ਜੀ, ਇੱਕ ਤਾਂ ਇਹ ਵਾਲਾ ਸੂਟ ਰਹਿ ਗਿਆ। ਕਾਫੀ ਸੂਟ ਲੈ ਕੇ ਆਏ ਸੀਗੇ ਆਪਾਂ, ਕਾਫੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈਗੀ। ਤੁਸੀਂ ਸਲਵਾਰ ਦੇਖ ਸਕਦੇ ਹੋਗੇ ਕਿੰਨੀ ਜ਼ਿਆਦਾ ਸੋਹਣੀ ਹੈਗੀ। ਇਹਦੇ ਨਾਲ ਤੁਸੀਂ ਵਰਕ ਵਗੈਰਾ ਕਰਵਾਉਣਾ ਹੈਗਾ, ਸਲਵਾਰ ਤੇ ਵਰਕ ਕਰਵਾ ਸਕਦੇ ਹੋਗੇ।
ਕੋਈ ਵੀ ਤੁਸੀਂ ਆਰੀ ਵਰਕ ਕਰਾਉਣਾ, ਮਸ਼ੀਨ ਵਰਕ ਕਰਵਾਉਣਾ, ਬਾਦਲਾ ਵਰਕ ਕਰਵਾਉਣਾ, ਹੈਂਡ ਵਰਕ ਕਰਵਾਉਣਾ, ਤਾਂ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ ਆਪਾਂ ਨੂੰ, ਤਾਂ ਕਿ ਤੁਹਾਡਾ ਆਰਡਰ ਆਪਾਂ ਟਾਈਮ ਤੇ ਦੇ ਸਕੀਏ। ਆਪਾਂ ਨੂੰ ਇੱਕ ਮਹੀਨਾ ਜਾਂ ਡੇਢ ਮਹੀਨੇ ਦਾ ਟਾਈਮ ਚਾਹੀਦਾ ਹੁੰਦਾ ਵਰਕ ਵਾਲੇ ਸੂਟਾਂ ਲਈ, ਕਿਉਂਕਿ ਪਹਿਲਾਂ ਵੀ ਕਾਫੀ ਭੈਣਾਂ ਦੇ ਸੂਟ ਲੱਗ ਰਹੇ ਹੁੰਦੇ ਨੇਗੇ ਵਰਕ ਤੇ, ਉਹਨਾਂ ਨੂੰ ਵੀ ਟਾਈਮ ਦੇਣਾ ਪੈਂਦਾ। ਦੇਖੋ ਜੀ, ਨਾਲ ਹੀ ਰਹੇਗਾ ਜੀ ਬਰਬਰੀ ਦਾ ਦੁਪੱਟਾ ਇਹਦੇ। ਦੇਖੋ ਕਿੰਨਾ ਵਧੀਆ ਖੁੱਲਾ ਡੁੱਲਾ ਦੁਪੱਟਾ ਹੈਗਾ ਪੂਰਾ। ਦੇਖੋ, ਕਾਫੀ ਭੈਣਾਂ ਦੇ ਮੈਸੇਜ ਆਉਂਦੇ ਸੀਗੇ ਵੀ ਤੁਹਾਡੇ ਲਵੇ ਬਰਬਰੀ ਦੇ ਸੂਟ, ਕਿਉਂਕਿ ਮੈਨੂੰ ਆਇਆ ਸੀ ਮੈਂ ਵੀਡੀਓ ਦੇ ਵਿੱਚ ਤੁਹਾਨੂੰ ਸ਼ੋਅ ਕਰਦਾ ਵੀ ਆਪਣੇ ਲਵੇ ਕਿਹੜੇ ਸੂਟ ਅਵੇਲੇਬਲ ਨੇਗੇ। ਠੀਕ ਹੈ ਜੀ, ਪੈਂਤੀ ਸੌ ਇਹਦਾ ਪ੍ਰਾਈਸ ਹੈਗਾ। ਸਕਰੀਨਸ਼ਾਟ ਲੈ ਲਓ ਤੇ WhatsApp ਤੇ ਮੈਸੇਜ ਕਰ ਦਿਓ। ਤੇ ਦੂਜਾ ਕਲਰ ਇਹਦੇ ਵਿੱਚ ਰਹਿ ਗਿਆ ਸੀ ਜੀ ਲਵੈਂਡਰ। ਲਵੈਂਡਰ ਕਲਰ ਦੀ ਕਾਫੀ ਜ਼ਿਆਦਾ ਡਿਮਾਂਡ ਆਉਂਦੀ ਹੁੰਦੀ ਹੈ ਆਪਾਂ ਤੋਂ, ਆਪਣੇ ਕੋਲੋਂ, ਤੇ ਤੁਸੀਂ ਲੈ ਸਕਦੇ ਹੋਗੇ। ਦੇਖੋ, ਚਿਨਾਰ ਬਰਬਰੀ ਸਟੱਫ ਹੈਗਾ ਇਹ ਵਾਲਾ। ਤੁਸੀਂ ਦੇਖੋ, ਨਾਲ ਹੀ ਸਲਿੱਪ ਸਾਰਾ ਕੁਝ ਲੱਗਿਆ ਹੋਇਆ ਹੈਗਾ। ਚਿਨਾਰ ਦੇ ਸੂਟ ਨੇਗੇ ਇਹ ਵਾਲੇ, ਤੁਸੀਂ ਚੈੱਕ ਕਰ ਸਕਦੇ ਹੋਗੇ। ਦੇਖੋ ਜੀ, ਇਹਦੇ ਵਿੱਚ ਸ਼ਰਟ ਹੈਗੀ ਢਾਈ ਮੀਟਰ, ਦੁਪੱਟਾ ਢਾਈ ਢਾਈ ਮੀਟਰ, ਜਿਹੜਾ ਬਾਟਮ ਦਾ ਕੱਪੜਾ ਹੈਗਾ ਉਹ ਤਿੰਨ ਮੀਟਰ ਹੈ ਜੀ। ਠੀਕ ਹੈ ਜੀ, ਬਾਟਮ ਦਾ ਜਿਹੜਾ ਕੱਪੜਾ ਹੈਗਾ ਉਹ ਤਿੰਨ ਮੀਟਰ ਰਹੇਗਾ। ਜਿਹੜੀਆਂ ਭੈਣਾਂ ਨੂੰ ਦਿੱਕਤ ਆਉਂਦੀ ਹੈ ਵੀ ਸਾਡੀ ਢਾਈ ਮੀਟਰ 'ਚ ਵੀ ਸਾਡੇ ਅਸੀਂ ਸਾਡੇ ਸਰੀਰ ਭਾਰੀ ਨੇਗੇ, ਢਾਈ ਮੀਟਰ ਦੇ ਵਿੱਚ ਨਹੀਂ ਮਤਲਬ ਬਣਦੀਆਂ ਹੈਗੀਆਂ ਸਲਵਾਰਾਂ, ਇਹ ਤਿੰਨ ਮੀਟਰ ਸਲਵਾਰਾਂ ਨੇਗੀਆਂ, ਤੁਸੀਂ ਲੈ ਸਕਦੇ ਹੋਗੇ। ਦੇਖੋ ਜੀ, ਇਹ ਰਹੇਗੀ ਬਾਟਮ, ਨਾਲ ਕਾਫੀ ਜ਼ਿਆਦਾ ਸੋਹਣਾ ਦੁਪੱਟਾ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋਗੇ ਦੁਪੱਟਾ ਵੀ। ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ ਦੁਪੱਟੇ ਦੀ। ਬਾਕੀ ਆਪਾਂ ਲੈਸ ਵਗੈਰਾ ਲਗਾ ਕੇ ਤੁਹਾਨੂੰ ਫਿਨਿਸ਼ਿੰਗ ਕਰਕੇ ਦੇ ਦਾਂਗੇ ਜੇ ਤੁਸੀਂ ਕਹੋਗੇ। ਬਾਕੀ ਜਿਹੜੀ ਡਿਟੇਲ ਹੁੰਦੀ ਹੈ ਤੁਹਾਡੀ ਕੋਈ ਵੀ, ਤੁਸੀਂ ਆਪਾਂ ਨੂੰ WhatsApp ਤੇ ਮੈਂਸ਼ਨ ਕਰ ਦਿਆ ਕਰੋ ਤੇ ਆਪਾਂ ਤੁਹਾਨੂੰ ਦੱਸ ਦਿਆ ਕਰਾਂਗੇ। ਅਗਲੇ ਸੂਟ ਹੈਗੇ ਨੇ ਜੀ ਕਲੀਰੇ ਦੇ। ਇਹ ਵੀ ਇਹਦੇ ਨਾਲ ਦੇ ਵੀ ਆਪਾਂ ਸੂਟ ਸੇਲ ਕੀਤੇ ਨੇਗੇ ਤੇ ਆਪਾਂ ਸਿਲਾਈ ਵੀ ਕੀਤੇ ਨੇਗੇ। ਦੇਖੋ ਜੀ, ਬਲੈਕ ਸੂਟ ਦੀ ਕਾਫੀ ਜ਼ਿਆਦਾ ਡਿਮਾਂਡ ਸੀਗੀ। ਤੁਸੀਂ ਪਹਿਲਾਂ ਸਟੈਂਪ ਚੈੱਕ ਕਰ ਸਕਦੇ ਹੋਗੇ ਵੀ ਇਹਦੇ ਉੱਪਰ ਕੀ ਲਿਖਿਆ ਹੋਇਆ। ਫਿਰ ਤੁਸੀਂ ਕਈ ਭੈਣਾਂ ਨਾ ਮੈਨੂੰ ਮੈਸੇਜ ਕਰਦੀਆਂ ਨੇ ਕਿਹੜਾ ਬ੍ਰਾਂਡ ਹੈ, ਕੀ ਹੈ ਜੀ। ਆਹ ਦੇਖੋ ਜੀ, ਤੁਸੀਂ ਸਟੈਂਪ ਚੈੱਕ ਕਰ ਲਓ। ਫਿਰ ਮਤਲਬ ਬਾਰ-ਬਾਰ ਹਨਾ ਕਈ ਵਾਰ ਮਾਈਂਡ 'ਚੋਂ ਸਕਿਪ ਹੋ ਜਾਂਦਾ ਹੁੰਦਾ, ਫਿਰ ਅਸੀਂ ਖੋਲ ਕੇ ਦੇਖਦੇ ਹਾਂ ਜਾਂ ਕੁਝ ਵੀ, ਸਾਨੂੰ ਬਾਰ-ਬਾਰ ਤੁਹਾਨੂੰ ਦੱਸਣਾ ਪੈਂਦਾ ਗਾ। ਤੁਸੀਂ ਹੁਣੀ ਚੈੱਕ ਕਰ ਲਓ ਆਪਣਾ। ਦੇਖੋ ਜੀ, ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਬਲੈਕ ਤੇ। ਤੁਸੀਂ ਇਹਦੀ ਬਾਟਮ ਤੇ ਵਰਕ ਕਰਵਾ ਸਕਦੇ ਹੋ, ਨੈਕ ਤੇ ਪੈਚ ਲਗਵਾ ਸਕਦੇ ਹੋਗੇ, ਜਾਂ ਤੁਸੀਂ ਬਾਂਹ ਤੇ ਵੀ ਕੰਮ ਕਰਵਾ ਸਕਦੇ ਹੋਗੇ, ਕੋਈ ਵੀ ਤੁਸੀਂ ਕਰਵਾਉਣਾ ਗਾ। ਦੁਪੱਟਾ ਤੁਸੀਂ ਇਹਦਾ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਹੈਗਾ।
ਦੇਖੋ ਜੀ, ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ। ਬਲੈਕ ਸੂਟ ਦੇ ਵਿੱਚ ਕਾਫੀ ਭੈਣਾਂ ਦੀ ਡਿਮਾਂਡ ਸੀਗੀ, ਅੱਜ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਤੀ, ਤੁਸੀਂ ਇਹਨਾਂ ਵਿੱਚੋਂ ਸੂਟ ਲੈ ਸਕਦੇ ਹੋਗੇ। ਕਲੀਰੇ ਦੇ ਸੂਟ ਨੇ, ਇਹਦਾ ਪ੍ਰਾਈਸ ਵੀ ਰਹੇਗਾ ਪੈਂਤੀ ਸੌ। ਪ੍ਰਾਈਸ ਮੈਂ ਤੁਹਾਨੂੰ ਨਾਲ ਹੁੰਦੇ ਦੱਸੀ ਜਾਨੀ ਹੈਗੀ। ਇਹ ਵਾਲਾ ਵੀ ਹੈਗਾ, ਕਲੀਰੇ ਦਾ ਹੀ ਸੂਟ ਹੈਗਾ, ਵੀ ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਜੀ, ਪ੍ਰਿੰਟਿੰਗ ਕਿੰਨੀ ਜ਼ਿਆਦਾ ਸੋਹਣੀ ਹੈਗੀ। ਨਾਲ ਹੈਗੀ ਹੈਗੀ ਲਾਈਟ ਪੀਚ ਕਲਰ ਦੀ ਬਾਟਮ। ਦੁਪੱਟਾ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਹੋ। ਪ੍ਰਿੰਟਿੰਗ ਕਿਉਂਕਿ ਅਲੱਗ-ਅਲੱਗ ਹੈ ਦੁਪੱਟਾ, ਤੁਹਾਨੂੰ ਮੈਂ ਤਾਂ ਖੋਲ ਕੇ ਦਿਖਾ ਰਹੀ ਹਾਂ। ਸੇਮ ਪ੍ਰਿੰਟ ਦਾ ਕੁਛ ਵੀ ਕੋਈ ਵੀ ਸੂਟ ਨਹੀਂ ਹੈਗਾ। ਦੇਖੋ ਜੀ, ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ। ਤੇ ਲਾਸਟ ਸੂਟ ਹੈਗਾ ਕਲੀਰੇ ਦੇ ਵਿੱਚ ਪੀਚ ਕਲਰ ਦਾ। ਦੇਖੋ ਜੀ, ਦੇਖੋ ਜੀ, ਕਿੰਨਾ ਜ਼ਿਆਦਾ ਪਿਆਰਾ ਪ੍ਰਿੰਟ ਹੈਗਾ, ਕਾਫੀ ਜ਼ਿਆਦਾ ਸੋਹਣਾ ਹੈਗਾ ਪ੍ਰਿੰਟ। ਇਹਦੇ ਨਾਲ ਵੀ ਦੁਪੱਟਾ ਰਹੇਗਾ ਕਾਫੀ ਜ਼ਿਆਦਾ ਸੋਹਣਾ। ਜਿਸ ਤਰ੍ਹਾਂ ਹੁਣ ਰੱਖੜੀਆਂ ਤੀਆਂ ਆ ਰਹੀਆਂ ਨੇਗੀਆਂ, ਤੁਸੀਂ ਇਹ ਸੂਟ ਲੈ ਸਕਦੇ ਹੋਗੇ, ਪਹਿਨ ਕੇ ਬਹੁਤ ਜ਼ਿਆਦਾ ਤੁਸੀਂ ਸੋਹਣੇ ਲੱਗੋਗੇ। ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਦੇਖੋ ਦੁਪੱਟਾ ਕਿੰਨਾ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ। ਲਾਸਟ ਸੂਟ ਸੀਗਾ ਤੇ ਕਾਫੀ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਹੈਗਾ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰਨਾ ਹੈਗਾ, WhatsApp ਤੇ ਮੈਸੇਜ ਕਰਨਾ ਹੈਗਾ, ਠੀਕ ਹੈ ਜੀ। ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਅੱਜ ਵਾਲੀ ਕਲੈਕਸ਼ਨ ਕਾਫੀ ਜ਼ਿਆਦਾ ਸੋਹਣੀ ਹੈਗੀ, ਵਿਦ ਦੁਪੱਟਾ ਨੇਗੇ। ਤੁਸੀਂ ਅਲੱਗ ਤੋਂ ਵੀ ਦੁਪੱਟਾ ਲਓਗੇ, ਉਹਦੇ ਚਾਰਜਿਸ ਮਤਲਬ ਉੱਥੇ ਤੱਕ ਹੀ ਸੂਟ ਚਲਿਆ ਜਾਂਦਾ ਹੁੰਦਾ ਕਿ ਇਹ ਸਾਰਾ ਕੁਝ ਸੂਟ ਰੈਡੀ ਹੈ, ਇੱਕ ਤੁਸੀਂ ਸਟਿਚ ਕਰਵਾਉਣਾ ਹੈਗਾ। ਬਾਕੀ ਜੇ ਤੁਹਾਡੀ ਮਤਲਬ ਚੁਆਇਸ ਹੈਗੀ, ਤੁਸੀਂ ਚੁੰਨੀ ਦੁਪੱਟਾ ਵਗੈਰਾ ਰੈਡੀ ਕਰਵਾ ਸਕਦੇ ਹੋਗੇ, ਠੀਕ ਹੈ ਜੀ। ਕੋਈ ਵੀ ਤੁਸੀਂ ਵਰਕ ਵਾਲਾ ਸੂਟ ਦੇਣਾ ਹੈਗਾ ਤਾਂ ਤੁਸੀਂ ਆਪਾਂ ਨੂੰ ਪਿਕ ਸ਼ੇਅਰ ਕਰਕੇ ਤੁਸੀਂ ਆਪਣੇ ਕੋਲੋਂ ਸੂਟ ਰੈਡੀ ਕਰਵਾ ਸਕਦੇ ਹੋਗੇ ਪਾਰਟੀ ਵੇਅਰ, ਠੀਕ ਹੈ ਜੀ। ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਮੇਰੇ ਚੈਨਲ ਨੂੰ ਇੰਨੀ ਸਪੋਰਟ ਕਰੀ, ਇੰਨਾ ਪਿਆਰ ਦੇ ਰਹੇ ਹੋਗੇ, ਬਹੁਤ ਬਹੁਤ thank you. ਇੱਦਾਂ ਹੀ ਮੇਰੇ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।